ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਆ ਕਿ ਇੱਕ khabar ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ khabar ਦੇਖ ਕੇ ਔਰ ਸੁਣ ਕੇ ਤੁਹਾਡੇ ਵੀ ਜਿਹੜੇ ਇੱਕ ਵਾਰੀ ਹੋਸ਼ ਜਿਹੜੇ ਉੱਡ ਜਾਣਗੇ, ਕਿਉਂਕਿ ਇੱਕ ਵਪਾਰੀ ਨੂੰ ਸੋਨੇ ਦੇ ਬਦਲੇ ਕਿਸੇ ਵਪਾਰੀ ਵੱਲੋਂ 1.5 ਕਰੋੜ ਦੇ ਜਿਹੜੇ ਆ ਉਹ ਨਕਲੀ ਨੋਟ ਦਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 1.5 ਕਰੋੜ ਦੇ ਜਿਹੜੇ ਸੋਨੇ ਦੇ ਬਦਲੇ ਨਕਲੀ ਨੋਟ ਦਿੱਤੇ ਗਏ ਨੇ। ਔਰ ਵੱਡੀ ਇੱਕ ਹਾਸੇ ਵਾਲੀ ਜਿਹੜੀ ਗੱਲ ਆ ਉਹ ਸਾਹਮਣੇ ਇੱਕ ਹੋਰ ਆਈ ਆ ਕਿ ਜਿਹੜੇ ਨਕਲੀ ਨੋਟ ਸੀਗੇ ਉੱਥੇ ਮਹਾਤਮਾ ਗਾਂਧੀ ਦੀ ਫੋਟੋ ਦੇ ਉੱਪਰ ਜਿਹੜੀ ਆ ਅਨੁਪਮ ਖੇਰ, ਜਿਹੜੇ ਫਿਲਮੀ ਐਕਟਰ ਹੈਗੇ ਨੇ ਅਨੁਪਮ ਖੇਰ, ਉਹਨਾਂ ਦੀ ਜਿਹੜੀ ਤਸਵੀਰ ਆ ਉਹ ਉਸ ਨੋਟਾਂ ਦੇ ਉੱਤੇ ਲੱਗੀ ਹੋਈ ਸੀ। ਇਸ ਦੇ ਉੱਤੇ ਜਿਹੜੀ ਆ ਅਨੁਪਮ ਖੇਰ ਵੱਲੋਂ ਵੀ ਜਿਹੜਾ ਇੱਕ ਟਵੀਟ ਕੀਤਾ ਗਿਆ, ਉਹਨਾਂ ਵੱਲੋਂ ਵੀ ਇੱਕ ਬਿਆਨ ਜਾਰੀ ਹੋਇਆ ਕਿ ਦੇਖੋ ਕਿ ਨੋਟਾਂ ਦੇ ਉੱਤੇ ਮਹਾਤਮਾ ਗਾਂਧੀ ਦੀ ਫੋਟੋ ਦੀ ਥਾਂ ਮੇਰੀ ਫੋਟੋ ਲੱਗ ਰਹੀ ਆ, ਤਾਂ ਕੁਝ ਵੀ ਹੋ ਸਕਦਾ ਹੈ। ਇਹ ਜਿਹੜਾ ਟਵੀਟ ਆ ਇਹ ਅਨੁਪਮ ਖੇਰ ਵੱਲੋਂ ਵੀ ਕੀਤਾ ਗਿਆ, ਪਰ ਫਿਰ ਵੀ ਸੋਚਣ ਵਾਲੀ ਗੱਲ ਆ ਕਿ 1.5 ਕਰੋੜ ਕੋਈ ਮਾੜੀ ਮੋਟੀ ਜਿਹੜੀ ਰਕਮ ਨਹੀਂ ਹੁੰਦੀ, ਬਹੁਤ ਜ਼ਿਆਦਾ ਰਕਮ ਹੁੰਦੀ ਹੈ। ਤਾਂ 1.5 ਕਰੋੜ ਦੇ ਜਿਹੜੇ ਨਕਲੀ ਨੋਟ ਹੀ ਉਹੀ ਦੇ ਛੱਡੇ ਔਰ ਵਪਾਰੀ ਦੇ ਇਸ ਵੇਲੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਹੋਸ਼ ਉੱਡ ਚੁੱਕੇ ਨੇ ਕਿ 1.5 ਕਰੋੜ ਰੁਪਈਆ ਜਿਹੜਾ ਹੁਣ ਉਹਦੀ ਭਰਪਾਈ ਕਿਸ ਤਰ੍ਹਾਂ ਕੀਤੀ ਜਾਊਗੀ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.